ਤਾਂ ਜਦੋਂ ਲੀਵਰ ਨੂੰ ਵਾਰ-ਵਾਰ ਓਵਰਵਰਕ ਕਰਨਾ ਪੈਂਦਾ ਹੈਗਾ, ਤਾਂ ਉਦੋਂ ਇਹ ਸਮੱਸਿਆ ਹੁੰਦੀ ਹੈ। ਤਾਂ ਇਸੇ ਕਾਰਨ ਹੁੰਦਾ ਕਿ ਬਹੁਤ ਸਾਰੇ ਲੇਡੀਜ਼ ਨੇ ਜਾਂ ਬਹੁਤ ਸਾਰੇ ਇਹੋ ਜਿਹੇ ਨੇ ਜਿਹੜੇ ਡਰਿੰਕ ਨਹੀਂ ਕਰਦੇ, ਪਰ ਉਹਨਾਂ ਦੇ ਖਾਣ ਪੀਣ 'ਚ ਕਿਤੇ ਨਾ ਕਿਤੇ ਗੜਬੜ ਹੈ, ਬਹੁਤ ਸਾਰਾ ਤਲਿਆ ਹੋਇਆ ਖਾਣਾ। ਹੁਣ ਮੰਨ ਲਓ ਅਸੀਂ ਕਹਿੰਦੇ ਹਾਂ ਪਨੀਰ ਸਿਹਤ ਲਈ ਅੱਛਾ ਹੈ, ਪਰ ਜਿਹੜਾ ਅਸਲੀ ਹੈ।
ਜੀ।
ਜੇ ਤੁਸੀਂ ਕਹੋ ਵੀ ਨਕਲੀ ਪਨੀਰ ਵੀ ਤੁਹਾਡੀ ਸਿਹਤ ਲਈ ਅੱਛਾ ਹੈ, ਨਹੀਂ ਹੈਗਾ। ਪਰ ਬਹੁਤ ਸਾਰੇ ਲੋਕ ਡਰਿੰਕ ਇਦਾਂ ਕਰਦੇ ਨੇ ਵੀ ਜਦੋਂ ਡਰਿੰਕ ਲੈ ਲਈ, ਉਹਦੇ ਨਾਲ ਕੋਈ ਵੀ ਚੀਜ਼ ਆ ਜੇ, ਖਾ ਲਓ, ਕੁਝ ਨਹੀਂ ਹੁੰਦਾ, ਸਭ ਹਜਮ ਹੋ ਜਾਊਗਾ। ਹਜਮ ਤਾਂ ਹੋ ਜਾਊਗਾ, ਪਰ ਤੁਹਾਡੇ ਲੀਵਰ ਨੂੰ ਕਿੰਨੀ ਮਿਹਨਤ ਕਰਨੀ ਪਈ। ਯਾਨੀ ਕਿ ਇਹਦੇ ਵਿੱਚ ਕੋਈ ਹਾਰਮਫੁਲ ਕੈਮੀਕਲ ਨਹੀਂ ਪਾਏ ਜਾਂਦੇ, ਨਾ ਕੋਈ ਸਿੰਥੈਟਿਕ ਚੀਜ਼ਾਂ ਪਾਈਆਂ ਜਾਂਦੀਆਂ, ਪਿਓਰ ਹਰਬਸ ਨੇ ਔਰ ਇਹ ਲੀਵਰ ਦੀਆਂ ਖੁਰਾਕ ਨੇ। ਜਦੋਂ ਉਹਦੇ ਉਹ ਪ੍ਰੋਪਰ ਨਹੀਂ ਤੋੜ ਪਾਉਂਦਾ ਉਹ ਐਂਜ਼ਾਈਮਾਂ ਨੂੰ, ਜਦੋਂ ਉਹ ਸਾਰੀ ਚੀਜ਼ ਨੂੰ ਵੇਸਟੇਜ ਕੱਢਣ ਲੱਗ ਜਾਂਦਾ, ਯਾਨੀ ਕਿ ਥੱਕ ਚੁੱਕਿਆ ਹੁੰਦਾ, ਤਾਂ ਸਾਨੂੰ ਇਹ ਥਕਾਨ ਵੀ ਮਹਿਸੂਸ ਹੋਣ ਲੱਗ ਜਾਂਦੀ ਹੈ। ਸਾਡੇ ਮੰਨ ਲਓ ਅੱਖਾਂ 'ਚ ਪ੍ਰੋਬਲਮ ਆ ਗਈ, ਸਾਡੇ ਵਾਲ ਝੜਨੇ ਸ਼ੁਰੂ ਹੋ ਗਏ ਜਾਂ ਸਾਨੂੰ ਫੁੰਸੀਆਂ ਆਉਣ ਲੱਗ ਗਈਆਂ, ਇਹ ਵੀ ਲੀਵਰ ਦੀ ਇੱਕ ਸਮੱਸਿਆ ਹੈਗੀ ਹੈ।